ਜੇ ਸਬਜ਼ੀਆਂ ਪੁੱਛਦੇ ਆ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਰੇਟ ਸੁਣ ਕੇ। ਹਰੇਕ ਸਬਜ਼ੀ ਦਾ ਜਿਹੜਾ ਰੇਟ ਹੈ ਦੁੱਗਣਾ ਹੋ ਗਿਆ, ਇੱਥੋਂ ਤੱਕ ਤੇ ਕਈ ਸਬਜ਼ੀਆਂ ਦਾ ਤਿੱਗਣਾ ਹੋ ਗਿਆ।
ਗਰੀਬ ਬੰਦਾ ਕੁਝ ਨਹੀਂ ਕਰ ਸਕਦਾ ਜੀ ਅੱਜ ਦੇ ਟਾਈਮ ਦੇ ਵਿੱਚ, ਚਟਨੀ ਵੀ ਨਹੀਂ ਖਾ ਸਕਦਾ। ਚਿੱਬੜ ਵੀ ਬਹੁਤ ਮਹਿੰਗੇ ਹੋਏ ਪਏ ਨੇ ਜੀ, ਆਮ ਸਬਜ਼ੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਮੈਂ ਵੀ ਖੁਦ ਅੱਜ ਮੈਂ ਸੋਚ ਰਿਹਾ ਸੀ ਵੀ ਅੱਜ ਚਟਨੀ ਖਾਵਾਂਗੇ ਤੇ ਚਿੱਬੜ ਲੈਣ ਆਏ ਸੀਗੇ। ਚਿੱਬੜ ਦਾ ਜਦੋਂ ਰੇਟ ਪੁੱਛਿਆ ਜੀ, ਮੈਂ ਇੱਦਾਂ ਹੀ ਵਾਪਸ ਮੁੜਿਆ।
ਮਾਯੂਸ ਹੋ ਗਏ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਸੰਗਰੂਰ ਦੀ ਸਬਜ਼ੀ ਮੰਡੀ ਵਿਖੇ, ਜਿੱਥੇ ਕਿ ਹਰ ਵਕਤ ਰੌਣਕਾਂ ਵੇਖਣ ਨੂੰ ਮਿਲਦੀਆਂ ਸਨ, ਪਰ ਅੱਜ ਜੇ ਗੱਲ ਕਰੀਏ ਉਸ ਦੁਕਾਨਦਾਰਾਂ ਦੀ, ਪਹਿਲਾਂ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਦੁਕਾਨਦਾਰ ਤਕਰੀਬਨ ਸਾਰੇ ਵਿਹਲੇ ਬੈਠੇ ਹਨ। ਦੱਸਣਾ ਚਾਹਾਂਗੇ ਕਿ ਜਿਹੜੀ ਪਹਾੜਾਂ ਦੇ ਵਿੱਚ ਬਾਰਿਸ਼ ਹੋ ਰਹੀ ਆ, ਜਿਸ ਦੇ ਕਾਰਨ ਸਬਜ਼ੀਆਂ ਦੇ ਰੇਟਾਂ ਉੱਤੇ ਭਾਰੀ ਮਾਤਰਾ ਦੇ ਵਿੱਚ ਵਾਧਾ ਹੋਇਆ ਹੈ। ਸੰਗਰੂਰ ਦੀਆਂ ਤਸਵੀਰਾਂ ਵਿਖਾ ਰਿਹਾ, ਦੇਖ ਸਕਦੇ ਹੋ ਕਿ ਜਿਹੜੇ ਦੁਕਾਨਦਾਰ ਵੀਰ ਹਨ ਤਕਰੀਬਨ ਇੱਥੇ ਵਿਹਲੇ ਬੈਠੇ ਹਨ, ਕਿਉਂਕਿ ਜੇ ਸਬਜ਼ੀਆਂ ਦੇ ਰੇਟਾਂ ਦੀ ਗੱਲ ਕੀਤੀ ਜਾਵੇ ਅਸਮਾਨ ਨੂੰ ਛੂਹ ਰਹੇ ਰੇਟ ਹਨ। ਇਹਨਾਂ ਦਾ ਆਖਣਾ ਹੈ ਕਿ ਜਿਹੜੀ ਉੱਥੇ ਟਰਾਂਸਪੋਰਟ ਆਉਂਦੀ ਸੀ, ਜਿਸ ਦੇ ਬੰਦ ਤੇ ਅਸਰ ਪੈਣ ਦੇ ਕਾਰਨ ਜਿਹੜਾ ਇੱਥੋਂ ਦਾ ਰੇਟ ਨੇ ਸਬਜ਼ੀਆਂ ਦੇ ਵਿੱਚ ਵਾਧਾ ਹੋਇਆ ਨੇ। ਪਹਿਲਾਂ ਸਾਡੇ ਨਾਲ ਕੁਝ ਕਸਟਮਰ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਬਲਵੰਤ ਜੋਗਾ।
ਬਲਵੰਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਸਬਜ਼ੀ ਮੰਡੀ ਆਏ ਸੀ, ਰੇਟਾਂ ਦੀ ਗੱਲ ਕਰੀਏ ਕਿਸ ਤਰ੍ਹਾਂ ਦੇ ਰੇਟ?
ਕੀ ਦੱਸੀਏ, ਕਿਹੋ ਜਿਹੀ ਉਦਾਹਰਨ ਦਈਏ। ਉਧਰੋਂ ਤਾਂ ਕੜਕਦੀ ਧੁੱਪ ਹੈ, ਨਾ ਮੀਂਹ ਪੈ ਰਿਹਾ। ਜੇ ਸਬਜ਼ੀਆਂ ਪੁੱਛਦੇ ਆ ਤਾਂ ਹੱਥ ਲਾਉਣ ਨੂੰ ਜੀ ਨਹੀਂ ਕਰਦਾ ਰੇਟ ਸੁਣ ਕੇ। ਹਰੇਕ ਸਬਜ਼ੀ ਦਾ ਜਿਹੜਾ ਰੇਟ ਹੈ ਦੁੱਗਣਾ ਹੋ ਗਿਆ, ਇੱਥੋਂ ਤੱਕ ਤੇ ਕਈ ਸਬਜ਼ੀਆਂ ਦਾ ਤਿੱਗਣਾ ਹੋ ਗਿਆ। ਦੇਖੋ, ਜਿਹੜਾ ਦਿਹਾੜੀਦਾਰ ਬੰਦਾ ਹੈ, ਕਈ ਵਾਰੀ ਉਹਨੂੰ ਦਿਹਾੜੀ ਵੀ ਨਹੀਂ ਮਿਲਦੀ, ਪਰ ਸਬਜ਼ੀ ਤਾਂ ਉਹਨੂੰ ਲੈ ਕੇ ਜਾਣੀ ਪੈਣੀ ਹੈ। ਜਦੋਂ ਸਬਜ਼ੀ ਨੂੰ ਹੱਥ ਲਾਉਂਦਾ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ, ਉਹਦਾ ਉੱਧਰੋਂ ਮਨ ਤਾਂ ਹੁੰਦਾ ਮੈਂ ਲੈ ਕੇ ਜਾਵਾਂ, ਬੱਚਿਆਂ ਵਾਸਤੇ ਲੈ ਕੇ ਜਾਵਾਂ, ਮਾਂ ਵਾਸਤੇ ਲੈ ਕੇ ਜਾਵਾਂ, ਪਰ ਜਦੋਂ ਜੇਬ ਦੇਖਦਾ ਪੈਸੇ ਘੱਟ ਹੁੰਦੇ ਨੇ ਤੇ ਕਈ ਵਾਰੀ ਉਹ ਬਿਨਾਂ ਸਬਜ਼ੀ ਲਏ ਘਰ ਨੂੰ ਮੁੜ ਜਾਂਦਾ। ਉਹਦੀ ਹਾਲਤ ਤਰਸਯੋਗ, ਵੇਖਣਯੋਗ ਹੁੰਦੀ ਹੈ। ਸੋ ਇਹਦੇ ਤਰਸ ਸਰਕਾਰ ਨੂੰ ਨਹੀਂ ਆਉਂਦਾ ਤੇ ਪਰਮਪਿਤਾ ਪਰਮਾਤਮਾ ਨੂੰ ਤਾਂ ਜਿੰਨਾ ਕੁ ਆਉਂਦਾ ਉਹ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਇਹਦੇ ਮੁਤਲਕ ਸਰਕਾਰਾਂ ਨੇ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਵੀ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਜਾਣ, ਬੰਦਾ ਕਿਵੇਂ ਪਰਿਵਾਰ ਪਾਲੂਗਾ, ਕਿੱਥੋਂ ਲਿਆਊ, ਉਹ ਕੀ ਕਰੂ?
ਸਾਡਾ ਕੁਝ ਹੋਰ ਵੀਰ ਵੀ ਮੌਜੂਦ ਹੈ ਜਿਹੜੇ ਇੱਥੇ ਸਬਜ਼ੀ ਲੈਣੇ ਆ। ਕੀ ਨਾਮ ਵੀਰੇ?
ਅਮਨਦੀਪ ਮਾਨ ਜੀ।
ਅਮਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਰੇਟ ਨੇ ਅਸਮਾਨਾਂ ਨੂੰ ਛੂਹ ਰਹੇ ਨੇ ਤੇ ਗਰੀਬ ਬੰਦੇ ਦੀ ਗੱਲ ਕਰੀ ਜਾਵੇ ਜਿਹੜਾ ਦਿਹਾੜੀਦਾਰ ਹੈ ਇੱਕ, ਬੜਾ ਮੁਸ਼ਕਲ ਹੋ ਰਿਹਾ ਉਹਨੂੰ।
ਹਾਂਜੀ ਹਾਂਜੀ, ਗਰੀਬ ਬੰਦਾ ਕੁਝ ਨਹੀਂ ਕਰ ਸਕਦਾ ਜੀ ਅੱਜ ਦੇ ਟਾਈਮ ਦੇ ਵਿੱਚ, ਚਟਨੀ ਵੀ ਨਹੀਂ ਖਾ ਸਕਦਾ। ਠੀਕ ਹੈ ਜੀ, ਕਿਉਂਕਿ ਚਟਨੀ ਵੀ ਜੇ ਖਾਂਦਾ ਤਾਂ ਚਿੱਬੜ ਵੀ ਬਹੁਤ ਮਹਿੰਗੇ ਹੋਏ ਪਏ ਨੇ ਜੀ, ਆਮ ਸਬਜ਼ੀ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਆਹ ਨਹੀਂ ਤਾਂ ਅਕਸਰ ਅਗਲਾ ਕਹਿੰਦਾ ਸੀ ਕਿ ਭਾਈ ਚੱਲ ਜੇ ਸਬਜ਼ੀ ਭਾਜੀ ਨਹੀਂ ਤਾਂ ਚਟਨੀ ਕੁੱਟ ਕੇ ਖਾ ਲਓ।
ਚਟਨੀ ਵੀ ਨਹੀਂ ਕੁੱਟ ਕੇ ਖਾ ਸਕਦੀ। ਹੁਣ ਤੋਂ ਪਿਆਜ਼ਾਂ ਦੇ ਰੇਟ ਲਾ ਲਓ, ਪਿਆਜ਼ ਬਹੁਤ ਡਬਲ ਤੋਂ ਵੀ ਜ਼ਿਆਦਾ ਹੋਏ ਪਿਆ ਜੀ। ਟਮਾਟਰ ਦਾ ਰੇਟ ਵੀ ਬਹੁਤ ਜ਼ਿਆਦਾ ਹੋ ਗਿਆ ਜੀ।
ਹੁਣ ਕਿਤੇ ਨਾ ਕਿਤੇ ਫਿਰ ਤਾਂ ਬੜਾ ਮੁਸ਼ਕਲ ਹੁੰਦਾ ਹੋਊਗਾ ਨਾ?
ਹਾਂਜੀ, ਬਹੁਤ ਮੁਸ਼ਕਿਲ ਹੈ। ਮੈਂ ਵੀ ਖੁਦ ਅੱਜ ਮੈਂ ਸੋਚ ਰਿਹਾ ਸੀ ਵੀ ਅੱਜ ਚਟਨੀ ਖਾਵਾਂਗੇ ਤੇ ਚਿੱਬੜ ਲੈਣ ਆਏ ਸੀਗੇ। ਚਿੱਬੜ ਦਾ ਜਦੋਂ ਰੇਟ ਪੁੱਛਿਆ ਜੀ, ਮੈਂ ਇੱਦਾਂ ਹੀ ਵਾਪਸ ਮੁੜਿਆ।
ਮਾਯੂਸ ਹੋ ਗਏ ਬਿਲਕੁਲ। ਇੱਕ ਜੇ ਆਪਾਂ ਗੱਲ ਕਰੀਏ ਰੇਟਾਂ ਦੀ ਤਾਂ ਰੇਟਾਂ ਦਾ ਆਪਾਂ ਕਹਿ ਸਕਦੇ ਹਾਂ ਕਿਸੇ ਦੁਕਾਨਦਾਰ ਵੀਰ ਦਾ ਕੋਈ ਦੁੱਖ ਕਸੂਰ ਨਹੀਂ ਹੈ, ਕਿਉਂਕਿ ਜਿਹੜੀ ਅਸਮਾਨੀ ਆਫਤ ਪੈਂਦੀ ਹੈ, ਜਿਸ ਤਰ੍ਹਾਂ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈ, ਉਸ ਦੇ ਕਾਰਨ ਟਰਾਂਸਪੋਰਟ 'ਤੇ ਬੜਾ ਅਸਰ ਪੈਂਦਾ ਹੈ, ਜਿਸ ਦੇ ਕਾਰਨ ਸਬਜ਼ੀਆਂ ਦੀ ਗੱਲ ਕਰੀ ਜਾਵੇ, ਫਲ ਫਰੂਟਾਂ ਦੀ ਗੱਲ ਕਰੀ ਜਾਵੇ, ਉਹਨਾਂ ਦੇ ਰੇਟਾਂ 'ਤੇ ਬੜਾ ਫਰਕ ਪੈ ਜਾਂਦਾ ਹੈ। ਸਾਡਾ ਕੁਝ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਹੈ?
ਹਾਂ ਜੀ, ਮੇਰਾ ਨਾਮ ਸਨੀ ਹੈ ਜੀ।
ਸਨੀ, ਕਿਸ ਤਰ੍ਹਾਂ ਦੇਖਦੇ ਹੋ ਯਾਰ ਜਿਹੜੇ ਸਬਜ਼ੀਆਂ ਦੇ ਰੇਟ ਨੇ ਜ਼ਿਆਦੇ ਹੋ ਚੁੱਕੇ, ਗਰੀਬ ਬੰਦੇ ਦੀ ਪਹੁੰਚ ਤੋਂ ਬਾਹਰ?
ਵੀਰ ਜੀ, ਅਸੀਂ ਵੀ ਕੀ ਕਰ ਸਕਦੇ ਹਾਂ, ਸਰਕਾਰਾਂ ਨੇ ਮਹਿੰਗੀ ਕਰਾ ਰੱਖੀ ਹੈ ਜੀ। ਅਸੀਂ ਵੀ ਆਪਦੇ ਬੱਚੇ ਪਾਲਣੇ ਨੇ ਜੀ, ਸਾਨੂੰ ਮਹਿੰਗੀ ਮਿਲੂਗੀ ਤਾਂ ਅਸੀਂ ਮਹਿੰਗੀ ਮਹਿੰਗੀ
ਹਾਂ, ਅਸੀਂ ਤਾਂ ਤੁਸੀਂ ਦੁਕਾਨਦਾਰ ਹੋ, ਅਸੀਂ ਤੁਹਾਡਾ ਕਸੂਰ ਨਹੀਂ ਕਰਦੇ, ਇਹ ਤਾਂ ਕੁਦਰਤ ਦੀ ਮਾਰ ਹੈ, ਮੀਂਹ ਨਾ ਪੈਂਦਾ ਤਾਂ ਉਹੀ ਰੇਟ ਚੱਲਦੇ।
ਹਾਂਜੀ, ਕੁਦਰਤੀ ਦੀ ਮਾਰ ਨਹੀਂ ਹੈਗੀ, ਸਰਕਾਰ ਦੀ ਮਾਰ ਹੈ ਜੀ ਇਹ।
ਅੱਛਾ ਜੀ,
ਹਾਂ ਜੀ, ਸਰਕਾਰਾਂ ਮਹਿੰਗੀ ਕਰ ਰੱਖੀ ਹੈ, ਸਰਕਾਰਾਂ ਨੇ ਸਬਜ਼ੀ ਮਹਿੰਗੀ ਕਰ ਰੱਖੀ ਹੈ। ਸਾਡੇ ਹੱਥ 'ਚ ਕੀ ਹੈ ਜੀ ਹੁਣ? ਜੇ ਅਸੀਂ ਨਾ ਸਬਜ਼ੀ ਵੇਚੀਏ, ਸਾਡੇ ਬੱਚੇ ਕਿੱਥੋਂ ਪਲਣਗੇ?
ਵੀ ਇਹ ਸਨ ਸਾਡੇ ਨਾਲ ਦੁਕਾਨਦਾਰ ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੇ ਕਿਤੇ ਨਾ ਕਿਤੇ ਸਰਕਾਰਾਂ ਜਾਂ ਆਪਾਂ ਕੁਦਰਤ ਦਾ ਕਸੂਰ ਕਹਿ ਕੇ, ਕਸੂਰ ਨਹੀਂ ਕਿ ਉਹ 'ਤੇ ਜਿਹੜੀ ਕਰੋਪੀ ਆ ਉਹ ਵੇਖਣ ਨੂੰ ਮਿਲਦੀ ਹੈ, ਕਿਉਂਕਿ ਅਕਸਰ ਵੇਖਿਆ ਜਾਂਦਾ ਸੀ ਕਿ ਜਿਹੜੀ ਹਿਮਾਚਲ ਜਾਂ ਪਹਾੜਾਂ ਦੇ ਵੱਲੋਂ ਇੱਕ ਸਬਜ਼ੀਆਂ ਭਾਜੀਆਂ ਜਾਂ ਫਲ ਫਰੂਟ ਆਉਂਦੇ ਆ, ਉਹ ਟਰਾਂਸਪੋਰਟ 'ਤੇ ਬੜਾ ਅਸਰ ਪੈਂਦਾ ਹੈ, ਜਿਸ ਦੇ ਕਾਰਨ ਇੱਥੇ ਅੱਜ ਇਹੋ ਜਿਹਾ ਮਾਹੌਲ ਹੋਇਆ ਪਿਆ ਕਿ ਜਿਹੜਾ ਗਰੀਬ ਆਦਮੀ ਆ ਉਸ ਨੂੰ ਸਬਜ਼ੀ ਲੈਣਾ ਤਾਂ ਦੂਰ ਦੀ ਗੱਲ ਹੈ, ਵੇਖਣਾ ਵੀ ਵੱਲ ਵੀ ਜੀਅ ਨਹੀਂ ਕਰਦਾ। ਸਾਡੇ ਨਾਲ ਦੁਕਾਨਦਾਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਪਹਿਲਾਂ ਕੁਝ ਸਾਡੇ ਨਾਲ ਵੀਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਬਜ਼ੀ ਲੈਣ ਆਏ ਹੋ, ਜੇ ਆਪਾਂ ਗੱਲ ਕਰੀਏ ਰੇਟਾਂ ਤਾਂ ਕਿਸ ਤਰ੍ਹਾਂ ਦੇ?
ਰੇਟ ਬਹੁਤ ਜ਼ਿਆਦਾ ਨੇਗੇ ਅਤੇ ਰੇਟ ਇਹ ਘੱਟ ਹੋਣੇ ਚਾਹੀਦੇ ਨੇਗੇ, ਕਿਉਂਕਿ ਮੌਸਮ ਵੀ ਥੋੜ੍ਹਾ ਖਰਾਬ ਹੈਗਾ ਉਹਦੇ ਕਰਕੇ।
ਆ ਮੌਸਮ ਦੀ ਕਰਕੇ ਹੀ ਜਿਹੜੇ ਰੇਟਾਂ 'ਚ ਵਾਧਾ ਹੋ ਗਿਆ ਨਾ
ਹਾਂਜੀ ਹਾਂ, ਅਤੇ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਰੇਟਾਂ ਦੇ ਵਿੱਚ ਕਟੌਤੀ ਕੀਤੀ ਜਾਵੇ।
ਜੀ। ਇਹ ਸਨ ਸਾਡੇ ਨਾਲ ਆਮ ਲੋਕ ਜਿਨ੍ਹਾਂ ਜਿਹੜੇ ਇੱਥੇ ਸਬਜ਼ੀ ਲੈਣ ਆਏ ਸੀ, ਜਿਨ੍ਹਾਂ ਨੇ ਆਖਿਆ ਕਿ ਕੁਝ ਨਾ ਕੁਝ ਸਰਕਾਰਾਂ ਨੂੰ ਇਸ ਟਾਈਮ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਰੇਟਾਂ ਦੀ ਗੱਲ ਕਰੀ ਜਾਵੇ ਰੇਟ ਅਸਮਾਨ ਵੱਲ ਛੂਹ ਰਹੇ ਨੇ, ਪਰ ਜਦੋਂ ਦੁਕਾਨਦਾਰ ਵੀਰਾਂ ਨਾਲ ਗੱਲ ਕਰਦੇ ਉਹਨਾਂ ਦਾ ਆਖਣਾ ਕਿ ਜਿਹੜੇ ਰੇਟ ਹੈ ਉਹ ਪਿੱਛੋਂ ਜਦੋਂ ਸਭ ਚੀਜ਼ ਨਹੀਂ ਆਵੇਗੀ ਤਾਂ ਉਹ ਐਟੋਮੈਟਿਕ ਹੀ ਹੈ ਕਿ ਉਸਦੇ ਜਿਹੜੇ ਰੇਟ ਆ ਵਾਧਾ ਹੋ ਜਾਵੇਗਾ। ਵੀ ਗੱਲ ਕਰਦੇ ਹਾਂ, ਸਾਡੇ ਨਾਲ ਵੀਰ ਮੌਜੂਦ ਨੇ। ਵੀਰ ਜੀ, ਕਿਸ ਤਰ੍ਹਾਂ ਦੇ ਦਿਓ ਕਿ ਰੇਟ ਨੇ ਜਿਹੜੇ ਅਸਮਾਨਾਂ ਨੂੰ ਛੂਹਣ ਲੱਗੇ, ਕਿਉਂਕਿ ਜਿਹੜੀ ਬਰਸਾਤ ਤੇ ਪਹਾੜਾਂ 'ਚ ਹੋਈ ਆ ਉਹਦਾ ਅਸਰ ਪੰਜਾਬ 'ਚ ਵੀ ਦੇਖਣ ਨੂੰ ਮਿਲਿਆ।
ਹਾਂਜੀ, ਬਹੁਤ ਭਾਰੀ ਹੈ ਜੀ ਅਸਰ। ਸਬਜ਼ੀਆਂ ਮਹਿੰਗੀ ਹੋ ਗਈ, ਟਮਾਟਰ, ਮਟਰ, ਫੁੱਲ ਗੋਭੀ, ਫਰਾਸਬੀਨ ਵਗੈਰਾ ਹਰ ਚੀਜ਼ ਮਹਿੰਗੀ ਹੋ ਗਈ। ਪਹਾੜ ਵਾਲੀ ਤਾਂ ਆਈਟਮ ਹੀ ਮਹਿੰਗੀ ਹੋ ਗਈ, ਡਬਲ ਰੇਟ ਹੋ ਗਏ।
ਉਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿਉਂਕਿ ਜਦੋਂ ਟਰਾਂਸਪੋਰਟਰ ਨਹੀਂ ਆਵੇਗੀ, ਚੀਜ਼ ਨਹੀਂ ਹੋਵੇਗੀ ਤਾਂ ਐਟੋਮੈਟਿਕ ਹੀ ਮਹਿੰਗੀ ਆ।
ਹਾਂਜੀ, ਉਹ ਤਾਂ ਹੈ ਹੀ ਹੈ ਜੀ। ਉਸ ਤੋਂ ਬਾਅਦ ਜਿਹੜੇ ਲੋਕਲ ਸਬਜ਼ੀਆਂ ਇਹ ਵੀ ਮਹਿੰਗੇ ਹੋ ਗਏ, ਉਹ ਘੱਟ ਆਉਣ ਕਾਰਨ। ਜਿਹੜੀ ਆ ਭਿੰਡੀ ਅਸੀਂ 40 ਰੁਪਏ ਕਿਲੋ, ਤੋਰੀ ਭਿੰਡੀ 40 ਰੁਪਏ ਵੇਚਦੇ ਸੀ, ਹੁਣ ਮੰਡੀ 50-55 ਰੁਪਏ ਕਿਲੋ ਵਿਕ ਰਹੀ ਹੈ ਜੀ।
ਵੀਰ ਜੀ, ਕਿਤੇ ਨਾ ਕਿਤੇ ਦੁਕਾਨਦਾਰੀ ਤੇ ਵੀ ਅਸਰ ਪੈਂਦਾ ਹੋਵੇਗਾ, ਕਿਉਂਕਿ ਤੁਸੀਂ ਤਾਂ ਸਵੇਰੇ ਲੈਣੀ ਹੈ, ਸ਼ਾਮ ਨੂੰ ਵੇਚਣੀ ਹੈ, ਤਾਂ ਫਿਰ ਆੜ੍ਹਤੀਏ ਨੂੰ ਪੈਸੇ ਵੀ ਦੇਣੇ।
ਤੁਸੀਂ ਆਹ ਮੰਡੀ ਦਾ ਹਾਲ ਹੀ ਦੇਖ ਲਓ, ਗਾਹਕ ਦਿਖ ਰਹੀ ਤੁਹਾਨੂੰ? ਸੁੰਨ ਸਰਾਏ ਹੋ ਰਹੀ ਹੈ ਜੀ। ਗਾਹਕ ਦਾ ਬਜਟ ਹੀ ਖਰਾਬ ਹੋ ਗਿਆ ਨਾ ਜੀ। ਜੇ ਹੁਣ ਤੁਸੀਂ ਘਰੋਂ ਲੈ ਕੇ 200 ਰੁਪਏ ਆਇਓ ਤਾਂ 200 ਤਾਂ ਤੁਹਾਡੀ ਸਬਜ਼ੀ ਆ ਜੂਗੀ, ਉਹਦੇ 'ਚ ਕੀ ਕੁਛ ਲੈ ਕੇ ਜਾਓਗੇ ਜੀ?
ਉਹ ਕਿਤੇ ਨਾ ਕਿਤੇ ਫਿਰ ਐਂ ਕਿ ਜਿਵੇਂ ਕੋਈ ਹੁਣ ਤਾਂ ਸਬਜ਼ੀ ਹੈ, ਕੱਲ੍ਹ ਨੂੰ ਫਿਰ ਸ਼ਾਮ ਤੱਕ ਤਾਂ ਕਈ ਸਬਜ਼ੀਆਂ ਖਰਾਬ ਵੀ ਹੋ ਜਾਂਦੀਆਂ।
ਹਾਂ, ਹੁੰਦਾ ਹੀ ਨੁਕਸਾਨ ਹੋ ਰਿਹਾ ਇਸ ਟਾਈਮ, ਲੋਸ ਵਿੱਚ ਆ ਜੀ ਅਸੀਂ। ਨਾਲੇ ਇੰਨੀ ਮਹਿੰਗੀ ਸਬਜ਼ੀ ਹੈ, ਵੇਚਦੇ ਆ ਫਿਰ ਵੀ ਲੋਸ ਵਿੱਚ ਆ ਜੀ। ਸਾਨੂੰ ਤਾਂ ਸਸਤੇ 'ਚ ਫਾਇਦਾ ਹੈ ਜੀ, ਸਸਤੇ 'ਚ ਮਾਲ ਵੱਧ ਵਿਕਦਾ, ਮਾਰਜਨ ਵੀ ਹੁੰਦਾ, ਨਾਲ ਮਾਰਜਨ ਵੀ ਨਹੀਂ ਹੈ ਔਰ ਰੇਟ ਵੀ ਹਾਈ ਨੇ।
ਇਹ ਸਨ ਸਾਡੇ ਨਾਲ ਦੁਕਾਨਦਾਰ, ਜਿਨ੍ਹਾਂ ਦਾ ਆਖਣਾ ਹੈ ਕਿ ਜਦ ਰੇਟ ਸਬਜ਼ੀ ਦੇ ਮਹਿੰਗੇ ਤਾਂ ਜ਼ਰੂਰ ਹੋਏ ਨੇ, ਪਰ ਇਸ ਨਾਲ ਇਹਨਾਂ ਨੂੰ ਨੁਕਸਾਨ ਜ਼ਿਆਦਾ ਹੈ, ਕਿਉਂਕਿ ਜੇ ਦੁਕਾਨ ਤੇ ਗਾਹਕ ਆਵੇਗਾ ਤਾਂ ਹੀ ਇਹਨਾਂ ਨੂੰ ਕੁਝ ਕੱਢਣ ਪਾਉਣ ਨੂੰ ਹੋਵੇਗਾ, ਨਹੀਂ ਤਾਂ ਵੇਖਿਆ ਜਾਂਦਾ ਕਿ ਜਿਹੜਾ ਦੁਕਾਨਦਾਰ ਦੀਆਂ ਕੁਝ ਸਬਜ਼ੀਆਂ ਦੀ ਆਈਟਮਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸ਼ਾਮ ਤੱਕ ਹੀ ਰਹਿੰਦੀਆਂ ਨੇ। ਇਹਨਾਂ ਦਾ ਆਖਣਾ ਹੈ ਕਿ ਅਸੀਂ ਮੰਡੀ ਦੇ ਵਿੱਚੋਂ ਆੜ੍ਹਤੀਆਂ ਤੋਂ ਲੈ ਕੇ ਆਉਂਦੇ ਹਾਂ ਤਾਂ ਆੜ੍ਹਤੀਆਂ ਨੂੰ ਸ਼ਾਮ ਨੂੰ ਪੈਸੇ ਵੀ ਦੇਣੇ ਹੁੰਦੇ ਨੇ, ਪਰ ਜੇ ਗਾਹਕ ਹੀ ਨਹੀਂ ਹੋਵੇਗਾ ਤਾਂ ਇਹ ਆੜ੍ਹਤੀਆਂ ਨੂੰ ਪੈਸੇ ਕਿੱਥੋਂ ਦੇਣਗੇ? ਜਿਸ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਸਾਰੀ ਮਾਰਕੀਟ ਹੀ, ਭਾਵੇਂ ਗਾਹਕ ਲਗਾ ਲਓ ਜਾਂ ਦੁਕਾਨਦਾਰ ਲਾ ਲਓ, ਇਸ ਜਿਹੜੀ ਰੇਟ ਵੱਧਦੇ ਹਨ ਉਸ ਤੋਂ ਦੁਖੀ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।